ਵਾਹਿਗੁਰੂ ਜੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਚਰਨ ਸ਼ਰਨ ਗੁਰ ਏਕ ਪਿੰਡ ਜਾਏ ਚਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਏਕ ਵਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਬਾਰ ਗੁਰ ਹੇਤ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਪਰਮ ਸਤਿਕਾਰਯੋਗ ਸਤਿਗੁਰੂ ਸੱਚੇ ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜਿਤਨੇ ਵੀ ਸਰੀਰ ਜੁੜ ਮਿਲ ਕੇ ਬੈਠੇ ਹਾਂ, ਆਓ ਰਲ ਮਿਲ ਕੇ ਮਨ ਬਿਰਤੀਆਂ ਇਕਾਗਰ ਕਰਨ ਦਾ ਯਤਨ ਕਰੀਏ। ਮੇਰੇ ਦਾਤਾਰ ਪਿਤਾ ਜੀਆਂ ਦੀ ਰਹਿਮਤ ਸਦਕਾ ਬੜੀਆਂ ਭਾਗਾਂ ਵਾਲੀਆਂ ਉਹ ਰੂਹਾਂ ਨੇ ਜਿਹੜੀਆਂ ਹਰ ਰੋਜ਼ ਗੁਰੂ ਕੀ ਚਰਣੀ, ਗੁਰੂ ਕੀ ਸੰਗਤ ਵਿੱਚ ਆ ਕੇ ਬਹਿੰਦੇ ਐ। ਵਿਚਾਰਾਂ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਬਖਸ਼ਿਸ਼ ਦੁਹਰਾਉਣਾ ਕਰੋ। ਸਾਰੇ ਗੱਜ ਵੱਜ ਕੇ ਸਤਿਗੁਰਾਂ ਨੂੰ ਸੀਸ ਝੁਕਾ ਕਰਕੇ ਅਦਬ ਸਤਿਕਾਰ ਸਹਿਤ ਦੋਨੇ ਹੱਥ ਜੋੜ ਕੇ ਗੁਰੂ ਫਤਿਹ ਸਾਂਝੀ ਕਰੋ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਕਿਰਪਾ ਸਤਿਗੁਰਾਂ ਨੇ ਕੀਤੀ, ਅਸੀਂ ਤੇ ਤੁਸੀਂ ਰਲ ਕੇ ਸਤਿਗੁਰਾਂ ਦੀ ਮਹਿਮਾ ਗਾ ਤੇ ਸੁਣ ਰਹੇ ਹਾਂ ਪਿਛਲੇ ਕਈ ਰੋਜ਼ ਤੋਂ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਪਾਵਨ ਜੀਵਨ ਕਥਾ ਜਿਹਦੇ ਨਾਲ ਜੁੜਨਾ ਕਰ ਰਹੇ ਹਾਂ। ਬੜੇ ਵੱਡੇ ਭਾਗ ਹੁੰਦੇ ਨੇ ਪਿਆਰਿਓ ਜਦੋਂ ਐਦਾਂ ਦਾ ਸਬੱਬ ਬਣਦਾ ਹੈ ਸੰਗਤ, ਕਿਉਂਕਿ ਇਹ ਵੀ ਇੱਕ ਤਰ੍ਹਾਂ ਦੀ ਭਗਤੀ ਹੈ, ਇਹ ਵੀ ਇੱਕ ਤਰ੍ਹਾਂ ਦਾ ਸਿਮਰਨ ਹੈ। ਆਪਣੇ ਗੁਰੂ ਦੀ ਮਹਿਮਾ ਗਾਇਨ ਕਰਨੀ, ਆਪਣੇ ਗੁਰੂ ਦੀਆਂ ਕਹਾਣੀਆਂ ਉਹਨਾਂ ਨੂੰ ਦੁਹਰਾਉਣਾ, ਦੁਹਰਾਉਂਦਾ ਰਵੇ, ਇਹਨੂੰ ਹੀ ਜਪ ਕਹਿੰਦੇ ਆ। ਹੁਣ ਆਪਾਂ ਇੱਕ ਵਾਰੀ ਵਾਹਿਗੁਰੂ ਕਹਿ ਲਿਆ, ਦੁਬਾਰਾ ਫਿਰ ਵਾਹਿਗੁਰੂ ਕਿਹਾ, ਫਿਰ ਵਾਹਿਗੁਰੂ ਕਿਹਾ, ਇਹਨੂੰ ਆਪਾਂ ਕੀ ਕਹਿੰਦੇ ਆ? ਵੀ ਜਪੀਏ, ਜਪਣਾ, ਹਨਾ ਜੀ। ਇਸੇ ਤਰੀਕੇ ਦੇ ਨਾਲ ਇਤਿਹਾਸ ਨੂੰ ਜਦੋਂ ਅਸੀਂ ਦੁਹਰਾਉਂਦੇ ਰਹਿੰਦੇ ਆ, ਇਹ ਵੀ ਇੱਕ ਤਰ੍ਹਾਂ ਦੀ ਬੰਦਗੀ ਹੈ, ਜਪਣਾ, ਦੁਹਰਾਉਂਦੇ ਰਹਿਣਾ, ਰਿਪੀਟੇਸ਼ਨ ਕਰਦੇ ਰਹਿਣਾ। ਤੇ ਇਹ ਜਦੋਂ ਦੁਹਰਾਉਂਦੇ ਰਹਿੰਦੇ ਆ ਫਿਰ ਸਿਮਰਨ ਬਣ ਜਾਂਦਾ ਹੈ। ਕਈਆਂ ਨੂੰ ਗੁਰਬਾਣੀ ਕਈ ਸਿਮਰਨ ਵਾਂਗੂ ਜਪਦੇ ਐ, ਤੇ ਉਹ ਜਿੱਦਣ ਫਿਰ ਸਿਮਰਨ ਅੰਦਰ ਰਚ ਜਾਂਦਾ ਹੈ, ਉਦਣ ਚੇਤਾ ਰੱਖਿਓ ਫਿਰ ਉਹਨੂੰ ਕਹਿੰਦੇ ਐ ਮਕਸਦ ਮਿਲ ਜਾਣਾ। ਮੰਜ਼ਿਲ ਨਹੀਂ, ਮਕਸਦ ਹੁੰਦਾ ਹੈ ਰਾਹ, ਮਕਸਦ ਹੁੰਦਾ ਹੈ ਵੀ ਕਾਰਨ। ਤੇ ਹੁਣ ਸਾਡੇ ਤੇ ਇਤਿਹਾਸ ਨੂੰ ਜਪੀਏ, ਇਤਿਹਾਸ ਨੂੰ ਆਪਣੇ ਅੰਦਰ ਰਚਾ ਲਈਏ, ਗੁਰਬਾਣੀ ਨੂੰ ਆਪਣੇ ਅੰਦਰ ਰਚਾ ਲਈਏ, ਸਿਮਰਨ ਨਾਮ ਨੂੰ ਆਪਣੇ ਅੰਦਰ ਰਚਾ ਲਈਏ। ਪਰ ਸਤਿਗੁਰੂ ਸਾਡਾ ਐਡਾ ਵੱਡਾ ਹੈ, ਉਹਨੇ ਤਿੰਨੇ ਸਾਨੂੰ ਚੀਜ਼ਾਂ ਬਖਸ਼ੀਆਂ ਨੇ, ਹਰ ਪੱਖ ਤੋਂ ਸਿੱਖ ਨੂੰ ਮਜ਼ਬੂਤ ਕੀਤਾ ਹੈ। ਤਾਂ ਕਰਕੇ ਬੜੇ ਵੱਡੇ ਭਾਗ ਨੇ ਸਾਡੇ ਜੋ ਸਾਨੂੰ ਆ ਸਮਾਂ ਸਤਿਗੁਰਾਂ ਨੇ ਬਖਸ਼ਿਆ। ਬਲਿਹਾਰੇ ਜਾਈਏ ਆਪਣੇ ਸਤਿਗੁਰੂ ਦੇ ਸੁਆਓ। ਲੜੀ ਵਿਚਾਰ, ਲੜੀਵਾਰ ਵਿਚਾਰ ਜੋ ਚੱਲ ਰਹੀ ਹੈ ਉਹਦੇ ਨਾਲ ਜੁੜਨਾ ਕਰਦੇ ਹਾਂ ਜੀ। ਪਿਛਲੀ ਵਿਚਾਰ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਕਿਸ ਤਰੀਕੇ ਨਾਲ ਸਤਿਗੁਰੂ ਜੀ ਬਹਾਨਾ ਬਣਾਉਂਦੇ ਐ।
ਬਹਾਨੇ ਦੇ ਨਾਲ ਕਦੇ ਪਾਂਧੇ ਨੂੰ ਤਾਰਦੇ ਐ, ਕਦੇ ਮੁੱਲਾ ਨੂੰ ਤਾਰਦੇ ਐ, ਕਦੇ ਫਿਰ ਰਾਏ ਬੁਲਾਰ ਜੀਆਂ ਵਰਗਿਆਂ ਨੂੰ ਉਹਨਾਂ ਨੂੰ ਤਾਰਦੇ ਐ, ਸੋਝੀ ਕਰਾਉਂਦੇ ਐ। ਆਪ ਜੀਆਂ ਨੇ ਕੱਲ ਸਰਵਣ ਕੀਤਾ ਸੀ ਵੀ ਰਾਏ ਬੁਲਾਰ ਜੀ ਨੂੰ ਕਿਸ ਤਰੀਕੇ ਨਾਲ ਸਤਿਗੁਰਾਂ ਨੇ ਆਪਣੇ ਚੋਜ ਵਿਖਾਏ, ਆਪਣੀ ਲੀਲਾ ਵਿਖਾਈ, ਜਿਹਦੇ ਕਾਰਨ ਰਾਏ ਬੁਲਾਰ ਜੀ ਸੇਵਕ ਬਣ ਜਾਂਦੇ ਆ ਗੁਰੂ ਨਾਨਕ ਸਾਹਿਬ ਜੀਆਂ ਦੇ, ਸ਼ਰਧਾਲੂ ਬਣ ਜਾਂਦੇ ਆ। ਪਿਤਾ ਕਾਲੂ ਜੀਆਂ ਨੂੰ ਵੀ ਕਹਿੰਦੇ ਆ, ਇਹਨੂੰ ਕਦੇ ਝਿੜਕੀ ਨਾ, ਇਹ ਆਮ ਬਾਲਕ ਨਹੀਂ, ਬੜਾ ਕਰਮਾਂ ਵਾਲਾ ਹੈ, ਤੇਰੇ ਘਰ ਕੋਈ ਰੰਗੀ ਰੂਹ ਆਈ ਹੈ, ਅੱਲਾ ਦਾ ਨੂਰ ਆਇਆ ਹੈ, ਰੱਬ ਦਾ ਰੂਪ ਆਇਆ ਹੈ। ਪਰ ਮਾਇਆ ਪਈ ਹੋਈ ਹੈ। ਇਤਿਹਾਸ ਲਿਖਦਾ, ਕਹਿੰਦੇ ਪਿਤਾ ਕਲਿਆਣ ਦਾਸ ਜੀ ਉਸ ਤੋਂ ਬਾਅਦ ਘਰ ਲੈ ਕੇ ਜਦੋਂ ਆਏ ਨਾ, ਤੇ ਫਿਰ ਸਤਿਗੁਰਾਂ ਨੇ ਕਹਿੰਦੇ ਉਹੀ ਰੂਪ ਦੁਬਾਰੇ ਧਾਰ ਲਿਆ। ਹੁਣ ਉਮਰ ਸਤਿਗੁਰਾਂ ਦੀ ਵੱਡੀ ਹੈ, ਤਕਰੀਬਨ ਬਾਰਾਂ ਤੇਰਾਂ ਸਾਲ ਦੀ ਉਮਰ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਇਤਿਹਾਸ ਲਿਖਦਾ, ਕਹਿੰਦੇ ਆਪਣੇ ਨਾ ਘਰ ਦੇ ਵਿੱਚ ਹੀ ਏਦਾਂ ਦਿਲਗੀਰ ਰੂਪ ਧਾਰ ਲਿਆ ਸਤਿਗੁਰਾਂ ਨੇ। ਦਲਗੀਰ ਕਿਹਨੂੰ ਕਹਿੰਦੇ ਐ? ਜਿਹੜਾ ਏਦਾਂ ਕੋਈ ਕੰਮਕਾਰ ਨਹੀਂ ਕਰਦਾ, ਉਹਨੂੰ ਆਪਾਂ ਕਿਸੇ ਹੋਰ ਨਿਗਾਹ ਨਾਲ ਵੇਖਦੇ ਹਾਂ, ਪਰ ਉਹਦੇ ਪਿੱਛੇ ਵੀ ਇੱਕ ਕਾਰਨ ਹੈ। ਹੁਣ ਇੱਕ ਤਾਂ ਆਪਣੇ ਵਰਗਾ ਹੋਵੇ ਦਿਲਗੀਰ ਬਣਿਆ ਹੋਇਆ, ਕੰਮ ਨਹੀਂ ਕਰਨਾ ਕੋਈ ਐਵੇਂ ਬਸ, ਆਪਣੇ ਵਰਗੇ ਥੋੜੇ ਸੀ, ਉਹ ਤਾਂ ਕਾਰਨ ਸੀ ਨਾ। ਹੁਣ ਅੱਗੇ ਇਹ ਇਸ ਇਹ ਇਹ ਜਿਹੜਾ ਰੂਪ ਸਤਿਗੁਰਾਂ ਨੇ ਧਾਰਿਆ, ਇਹਦੇ ਕਰਕੇ ਕਿੰਨਿਆਂ ਨੂੰ ਤਾਰਨਾ ਉਹ ਅੱਗੇ ਸਮਝ ਆਏਗੀ। ਕਈ ਦਿਨ ਇਦਾਂ ਹੀ ਬਤੀਤ ਹੁੰਦੇ ਆ, ਸਤਿਗੁਰੂ ਜੀ ਏਦਾਂ ਪਲੰਘ ਡਾਹ ਕੇ, ਮੰਜਾ ਡਾਹ ਕੇ ਨਾ ਪਏ ਰਹਿੰਦੇ ਆ, ਉੱਪਰ ਕੱਪੜਾ ਲੈ ਕੇ। ਲੱਗੀ ਤਾਂ ਲੇਵੀ ਹੋਈ ਹੈ, ਪਰ ਦੁਨੀਆ ਦੀਆਂ ਅੱਖਾਂ ਦੇ ਵਿੱਚ ਉਹ ਸੁੱਤੇ ਪਏ ਆ। ਮਾਤਾ ਪਿਤਾ ਵੀ ਦੇਖਦੇ ਰਹੇ, ਕਈ ਦਿਨ ਏਦਾਂ ਹੀ ਲੰਘ ਗਏ, ਨਾ ਕੁਝ ਖਾਂਦੇ ਐ ਨਾ ਪੀਂਦੇ ਐ, ਬਸ ਏਦਾਂ ਹੀ ਮੰਜੇ ਦੇ ਉੱਤੇ ਚਾਦਰ ਲੈ ਕੇ, ਕੱਪੜਾ ਲੈ ਕੇ ਉੱਤੇ ਏਦਾਂ ਹੀ ਪਏ ਐ।
ਮਾਤਾ ਨੂੰ ਬੜੀ ਚਿੰਤਾ ਹੋਈ, ਕਿਉਂਕਿ ਮਾਂ ਦਾ ਹਿਰਦਾ ਜਿਹੜਾ ਬੜਾ ਕੋਮਲ ਹੁੰਦਾ ਹੈ, ਖਾਸ ਕਰਕੇ ਆਪਣੇ ਬੱਚੇ ਦੇ ਪ੍ਰਤੀ। ਸਿਆਣੇ ਕਹਿੰਦੇ ਕੋਈ ਨਗਰ ਦੇ ਵਿੱਚ ਇਕੱਠ ਹੋਇਆ ਹੋਵੇ ਨਾ, ਤੇ ਕਿਤੇ ਕੋਈ ਜਾਨਵਰ ਇਦਾਂ ਦਾ ਮੰਨ ਲਓ ਸੱਪ ਹੀ ਆ ਜੇ, ਤੇ ਲੋਕਾਂ ਨੂੰ ਕਹੇਗੀ ਮਾਰੋ ਅੱਗੇ ਜਾ ਕੇ, ਪਰ ਆਪਣੇ ਨੂੰ ਕਹੇਗੀ ਤੂੰ ਪਿੱਛੇ ਆ ਜਾ, ਤੂੰ ਨਾ ਅੱਗੇ ਜਾ। ਦੂਜਿਆਂ ਨੂੰ ਕਹੇਗੀ ਮਾਰੋ ਇਹਨੂੰ। ਕਿਉਂ? ਆਪਣੇ ਪੁੱਤਰ ਨਾਲ ਮਮਤਾ ਹੈ, ਪਿਆਰ ਹੈ। ਸੋ ਇਸ ਕਰਕੇ ਮਾਂ ਦਾ ਜਿਹੜਾ ਪ੍ਰੇਮ ਹੈ ਆਪਣੇ ਪੁੱਤਰ ਨਾਲ ਜ਼ਿਆਦਾ ਹੁੰਦਾ ਹੈ, ਆਪਣੇ ਬੱਚੇ ਨਾਲ ਜ਼ਿਆਦਾ ਹੁੰਦਾ ਹੈ। ਮਾਤਾ ਤ੍ਰਿਪਤਾ ਜੀ ਇਤਿਹਾਸ ਲਿਖਦਾ ਕਹਿੰਦੇ ਚਿੰਤਾ ਦੇ ਵਿੱਚ ਰਹਿਣ ਲੱਗ ਪਏ ਵੀ ਮੇਰਾ ਪੁੱਤਰ ਨਾਨਕ ਨਾ ਤਾਂ ਕੁਛ ਖਾਂਦਾ ਹੈ ਨਾ ਪੀਂਦਾ ਹੈ। ਹੁਣ ਬੱਚਾ ਤਾਂ ਇੱਕ ਦਿਨ ਨਾ ਰੋਟੀ ਖਾਵੇ, ਉਹ ਸਮੇਂ ਰੋਟੀ ਦੇ ਸਮੇਂ ਤੋਂ ਥੋੜਾ ਜਿਹਾ ਉੱਪਰ ਲੰਘ ਜੇ ਸਮਾਂ, ਮਾਂ ਨੂੰ ਕਿਵੇਂ ਹੋ ਜਾਂਦਾ ਹੈ। ਤੇ ਇੱਥੇ ਤਾਂ ਗੁਰੂ ਨਾਨਕ ਸਾਹਿਬ ਜੀਆਂ ਨੇ ਕਹਿੰਦੇ ਕਈ ਦਿਨ ਲੰਘੇ ਏਦਾਂ ਹੀ। ਤੇ ਮਾਤਾ ਜੀ ਬੜੀ ਚਿੰਤਾ ਕਰਦੇ ਐ ਵੀ ਸਾਰਾ ਦਿਨ ਮੰਜੇ ਤੇ ਰਹਿੰਦਾ ਹੈ, ਖਾਂਦਾ ਪੀਂਦਾ ਨਹੀਂ। ਪਿਤਾ ਜੀਆਂ ਨਾਲ ਗੱਲ ਕੀਤੀ, ਕਹਿੰਦੇ ਐਦਾਂ ਕਰਕੇ ਨਾਨਕ ਨਾ ਤਾਂ ਕੁਛ ਖਾਂਦਾ ਪੀਂਦਾ ਹੈ, ਨਾ ਮੰਜੇ ਤੋਂ ਉੱਠਦਾ ਹੈ, ਮੰਜੀ ਤੇ ਪਿਆ ਰਹਿੰਦਾ ਸਾਰਾ ਦਿਨ। ਮਾਤਾ ਜੀ ਨੇ ਆਪ ਵੀ ਸਮਝਾਇਆ, ਪੁੱਤਰ ਨਾਨਕ ਉੱਠਿਆ ਕਰੋ, ਕੁਝ ਖਾਇਆ ਪੀਆ ਕਰੋ, ਕਿਸੇ ਕੰਮ ਧੰਦੇ ਵਿੱਚ ਲੱਗ ਜਿਆ ਕਰੋ। ਪਰ ਗੁਰੂ ਸਾਹਿਬ ਚੁੱਪ ਕਰਕੇ ਪਏ ਰਹਿੰਦੇ ਆ ਬਸ, ਜਿਵੇਂ ਸੁਣਦੇ ਹੀ ਨਹੀਂ। ਚੋਜ ਵੇਖਿਓ ਸਤਿਗੁਰਾਂ ਦੇ। ਫਿਰ ਪਿਤਾ ਜੀ ਆਏ, ਉਹਨਾਂ ਨੇ ਸਮਝਾਉਣਾ ਕੀਤਾ, ਨਾਨਕ ਜੀ, ਪੁੱਤਰ ਜੀ, ਤੁਸੀਂ ਕੋਈ ਕੰਮ ਨਹੀਂ ਕਰਨਾ ਨਾ ਹੀ ਕਰਿਓ, ਪਰ ਐਦਾਂ ਨਾ ਕਰੋ, ਕਿੰਨੇ ਦਿਨ ਤੁਹਾਨੂੰ ਹੋ ਗਏ ਐ, ਨਾ ਕੁਝ ਖਾਂਦੇ ਹੋ ਨਾ ਪੀਂਦੇ ਹੋ, ਬਸ ਇੱਦਾਂ ਪਏ ਹੋ, ਉੱਠ ਕੇ ਕੰਮ ਦੇ ਵਿੱਚ ਜੁੜੋ। ਕੰਮ ਨਹੀਂ ਕਰਨਾ ਕੋਈ, ਖਾ ਪੀ ਲਿਆ ਕਰੋ, ਤੁਰ ਫਿਰ ਲਿਆ ਕਰੋ, ਇੰਨਾ ਹੀ ਬਹੁਤ ਹੈ। ਹੁਣ ਇਤਿਹਾਸ ਲਿਖਦਾ ਕਹਿੰਦੇ ਗੁਰੂ ਸਾਹਿਬ ਨਾ ਉੱਠ ਕੇ ਬੈਠ ਗਏ। ਉੱਠ ਕੇ ਜਦੋਂ ਬੈਠੇ, ਸਤਿਗੁਰਾਂ ਨੇ ਪਿਤਾ ਜੀਆਂ ਨਾਲ ਵਿਚਾਰ ਕੀਤੀ, ਕਹਿੰਦੇ ਪਿਤਾ ਜੀ ਕੀ ਕਰਨਾ ਹੈ?
ਪਿਤਾ ਜੀ ਕਹਿੰਦੇ ਕਰਨ ਨੂੰ ਬੜਾ ਕੁਛ ਹੈ, ਆਪਣੀ ਜ਼ਮੀਨ ਹੈ, ਉਹਦੇ ਵਿੱਚ ਕਿਸਾਨ ਕੰਮ ਕਰਦੇ ਹੈ, ਨੌਕਰ ਚਾਕਰ ਕੰਮ ਕਰਦੇ ਹੈ, ਉਹਨਾਂ ਨਾਲ ਕੰਮ ਕਰ ਲਓ। ਫੇਰ ਹੋਰ ਬੜਾ ਕੁਛ ਹੈ, ਕੋਈ ਆਪਣਾ ਪਟਵਾਰ ਦਾ ਕੰਮ ਹੈ, ਹੱਟ ਦਾ ਕੰਮ ਹੈ, ਉਹਨੂੰ ਸੰਭਾਲ ਲਓ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਨਾ ਸੰਗਤ ਜੀ ਉੱਥੇ ਆਹ ਸ਼ਬਦ ਉਚਾਰਨ ਕੀਤਾ ਹੈ। ਆਓ ਰਲ ਕੇ ਸਾਂਝ ਪਾਉਣੀ ਕਰਦੇ ਆ, ਕੀ ਜਵਾਬ ਸਤਿਗੁਰਾਂ ਨੇ ਦਿੱਤਾ ਹੈ। ਸੋਰਠ ਮਹੱਲਾ ਪਹਿਲਾ ਘਰ ਪਹਿਲਾ। ਪਿਤਾ ਜੀ, ਅਸੀਂ ਬੜੀ ਸੋਹਣੀ ਖੇਤੀ ਇੱਕ ਬੀਜੀ ਹੈ। ਪਿਤਾ ਕਲਿਆਣ ਦਾਸ ਜੀ ਕਹਿੰਦੇ ਕਿਹੜੀ ਖੇਤੀ? ਅਸੀਂ ਤੇ ਤੁਹਾਨੂੰ ਕਦੇ ਜਾਂਦਿਆਂ ਵੇਖਿਆ ਨਹੀਂ, ਖੇਤ ਗਏ ਹੋਵੋ, ਨਾਲੇ ਹਲੇ ਤਾਂ ਕਹਿੰਦੇ ਫਸਲ ਖੜੀ ਹੈ, ਫਸਲ ਜਦੋਂ ਵੱਢੀ ਜਾਏਗੀ, ਜ਼ਮੀਨ ਨੇ, ਪੈਲੀ ਨੇ, ਧਰਤੀ ਨੇ ਵਿਹਲੀ ਹੋਣਾ, ਉਦੋਂ ਹੀ ਕੁਝ ਬੀਜੋਗੇ, ਹਲੇ ਤੁਸੀਂ ਕਿਵੇਂ ਬੀਜ ਲਿਆ? ਪਾਤਸ਼ਾਹ ਜੀ ਕਹਿੰਦੇ ਨਹੀਂ, ਸੁਣੋ ਤੇ ਸਹੀ ਕਿਹੜੀ ਖੇਤੀ ਕੀਤੀ ਹੈ। ਕਹਿੰਦੇ ਬੜੀ ਚੰਗੀ ਫਸਲ ਹੋਈ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹੈ ਬੜੀ ਵਧੀਆ ਫਸਲ ਹੋਈ ਹੈ। ਕਹਿੰਦੇ ਉਹ ਕਹਿੰਦੇ ਦੱਸੋ ਕਿਹੜੀ ਖੇਤੀ ਕੀਤੀ ਹੈ, ਪਤਾ ਤਾਂ ਲੱਗੇ। ਗੁਰੂ ਸਾਹਿਬ ਕਹਿੰਦੇ ਉਹ ਕਰਨ ਦੇ ਪਹਿਲਾਂ ਤਰੀਕਾ ਦੱਸ ਦਈਏ। ਕਹਿੰਦੇ ਦੱਸ ਦਿਓ। ਪਿਤਾ ਜੀ ਸੁਣ ਰਹੇ ਹੈ ਧਿਆਨ ਨਾਲ। ਤੇ ਗੁਰੂ ਸਾਹਿਬ ਨੇ ਆਹ ਸ਼ਬਦ ਉਚਾਰਿਆ, ਕਹਿੰਦੇ ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਪਿਤਾ ਜੀ, ਜਿਹੜੀ ਅਸੀਂ ਖੇਤੀ ਕੀਤੀ ਹੈ ਨਾ, ਉਹ ਮਨ ਨੂੰ ਹਾਲੀ ਬਣਾਇਆ, ਮਨ ਹਾਲੀ ਬਣਿਆ ਤੇ ਕਿਰਸਾਣੀ ਕਰਨੀ, ਕਿਰਸਾਣੀ ਕਿਰਿਆ ਜਿਹੜੀ ਉਹਨੂੰ ਉਹ ਕਰਨੀ ਨੂੰ ਬਣਾਇਆ, ਕਿਰਤ ਨੂੰ ਬਣਾਇਆ, ਚੰਗਿਆਂ ਵਿਚਾਰਾਂ ਨੂੰ ਬਣਾਇਆ। ਕਰਨੀ ਮਤਲਬ ਉੱਚਾ ਆਚਰਣ, ਚੰਗਾ ਜੀਵਨ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਸ਼ਰਮ ਕਹਿੰਦੇ ਹੈ, ਹਿੰਦੀ ਦਾ ਸ਼ਬਦ ਹੈ ਸ਼ਰਮ, ਮਤਲਬ ਕੋਈ ਕੰਮ ਕਰਨਾ, ਮਿਹਨਤ ਕਰਨੀ। ਸ਼ਰਮ ਪਾਣੀ ਤਨ ਖੇਤ, ਆਪਣੇ ਤਨ ਨੂੰ ਖੇਤ ਬਣਾ ਕੇ ਕਹਿੰਦੇ ਮਿਹਨਤ ਦਾ ਪਾਣੀ ਲਾਇਆ ਤੇ ਚੰਗਾ ਆਚਰਣ ਬਣਾਇਆ, ਚੰਗਾ ਜੀਵਨ ਬਣਾਇਆ ਤੇ ਮਨ ਨੂੰ ਹਾਲੀ ਬਣਾ ਕੇ ਪਿਤਾ ਜੀ ਮੈਂ ਆਹ ਕਿਰਸਾਣੀ ਕਰ ਰਿਹਾ। ਅੱਗੇ ਕਹਿੰਦੇ ਐ ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਪ੍ਰਮਾਤਮਾ ਦੇ ਨਾਮ ਨੂੰ ਬੀਜ ਬਣਾਇਆ ਸੰਤੋਖ ਦਾ ਸੁਹਾਗਾ ਬਣਾਇਆ ਹੈ। ਜਦੋਂ ਸਬਰ ਆ ਜਾਂਦਾ ਹੈ ਨਾ ਪਿਆਰਿਓ, ਉਦੋਂ ਐ ਮਨ ਸ਼ਾਂਤ ਹੋ ਜਾਂਦਾ ਹੈ। ਮਨ ਦੀ ਧਰਤੀ ਹੈ ਜਿਹੜੀ, ਇਹ ਸਿੱਧੀ ਹੋ ਜਾਂਦੀ ਹੈ, ਪੱਧਰ ਕਹਿ ਲੋ। ਨਾ ਕਾਮ ਹੈ, ਨਾ ਕ੍ਰੋਧ ਹੈ, ਨਾ ਲੋਭ ਹੈ, ਨਾ ਅਹੰਕਾਰ ਹੈ, ਨਾ ਮੋਹ ਹੈ, ਪੱਧਰ ਹੋ ਗਿਆ। ਹੁਣ ਤਾਂ ਕਦੇ ਕਾਮ ਉੱਤੇ ਹੋ ਗਿਆ, ਕਦੇ ਕ੍ਰੋਧ ਦੇ ਟਿੱਬੇ ਉੱਤੇ ਹੋ ਗਏ। ਜਿਵੇਂ ਫਰੀਦ ਜੀ ਕਹਿੰਦੇ ਆ ਨਾ, ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ। ਉਹ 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 ਜਿਹੜੇ ਟਿੱਬੇ ਨੇ, ਉਹ ਇਹ ਇਹਨਾਂ ਟਿੱਬਿਆਂ ਦੀ ਗੱਲ ਹੈ। ਕਦੇ ਕਾਮ ਉੱਤੇ ਹੋ ਗਿਆ, ਪਹਾੜ ਬਣ ਗਿਆ ਕਾਮ ਦਾ ਮਨ ਦੇ ਵਿੱਚ, ਮੱਤ ਦੇ ਵਿੱਚ। ਕਦੇ ਕ੍ਰੋਧ ਦਾ ਪਹਾੜ ਬਣ ਗਿਆ, ਕਦੇ ਮੋਹ ਇੰਨਾ ਜਾਗ ਗਿਆ, ਕਦੇ ਅਹੰਕਾਰ ਇੰਨਾ, ਈਰਖਾ ਇੰਨੀ ਵੱਧ ਗਈ, ਦੂਸਰਾ ਅੱਖਾਂ 'ਚ ਰੜਕਦਾ ਰਹਿੰਦਾ। ਉਹ ਜਿੱਥੇ ਕਿਤੇ ਆ ਕੇ ਬਹਿ ਜੇ, ਦੂਜਾ ਕਿਤੇ ਆ ਕੇ ਨਹੀਂ ਖੜਦਾ, ਕਹਿੰਦਾ ਮੈਂ ਉਹਦੇ ਸਾਹਮਣੇ ਕਿਉਂ ਜਾਵਾਂ। ਰਹੋ ਵਿਚਾਰ, ਇਹ ਟਿੱਬੇ ਨੇ ਮਨ ਦੇ। ਤੇ ਸਤਿਗੁਰੂ ਕਹਿੰਦੇ ਐ, ਉਹ ਉਹੀ ਕਹਿੰਦੇ ਆ ਮਨ ਮੈਦਾਨ ਕਰ। ਹੁਣ ਅੱਗੇ ਕਹਿੰਦੇ ਐ ਨਾਮ ਬੀਜ ਸੰਤੋਖ ਸੁਹਾਗਾ। ਜਦੋਂ ਸਬਰ ਦਾ ਉਹ ਸੁਹਾਗਾ ਲੱਗਦਾ ਹੈ ਨਾ, ਫਿਰ ਮੈਦਾਨ ਵਾਂਗੂ ਐਦਾਂ ਪੱਧਰਾ ਹੋ ਜਾਂਦਾ ਹੈ। ਰੱਖ ਗਰੀਬੀ ਵੇਸ, ਆਪਣਾ ਗਰੀਬੀ ਵਾਲਾ ਵੇਸ ਬਣਾ ਕੇ ਰੱਖਿਆ ਅੰਦਰੋਂ। ਬਾਹਰੋਂ ਤਾਂ ਹੁਣ ਕਲਗੀਧਰ ਪਾਤਸ਼ਾਹ ਜੀਆਂ ਕੋਲ ਕੀ ਕੁਛ ਨਹੀਂ ਸੀ, ਰਾਜਿਆਂ ਮਹਾਰਾਜਿਆਂ ਵਰਗੇ ਰਾਜਾ ਜੋਗੀ ਹੋਏ ਐ ਪਾਤਸ਼ਾਹ। ਬਾਹਰ ਦੀ ਗੱਲ ਨਹੀਂ, ਅੰਦਰੋਂ ਅੰਦਰਲਾ ਵੇਸ ਹੈ ਜਿਹੜਾ ਕਹਿੰਦੇ ਗਰੀਬਾਂ ਵਾਲਾ। ਨਾਮ ਦਾ ਬੀਜ, ਸੰਤੋਖ ਸਬਰ ਦਾ ਸੁਹਾਗਾ ਅਤੇ ਗਰੀਬੀ ਵਾਲਾ ਵੇਸ। ਜਿਨ ਕੈ ਪੱਲੇ ਧਨ ਵਸੈ, ਤਿਨ ਕਾ ਨਾਉ ਫਕੀਰ, ਜਿਨ ਕੈ ਪੱਲੇ ਤੂੰ ਵਸੈ ਤੇ ਨਰ ਗੁਣੀ ਗਹੀਰ। ਜਿਨ੍ਹਾਂ ਦੇ ਪੱਲੇ ਕਹਿੰਦੇ ਤੂੰ ਵਸਦਾ ਪ੍ਰਮਾਤਮਾ, ਉਹ ਗੁਣੀ ਗਹੀਰ ਨੇ, ਬੜੇ ਅਮੀਰ ਨੇ। ਜਿਨ੍ਹਾਂ ਦੇ ਪੱਲੇ ਕਹਿੰਦੇ ਆ ਦੁਨਿਆਵੀ ਧਨ ਹੈ, ਮਾਇਆ ਚਾਰ ਛਿੱਲੜ ਨੇ, ਇਹ ਤਾਂ ਕਹਿੰਦੇ ਫਕੀਰ ਨੇ, ਇਹ ਕੋਈ ਅਮੀਰ ਨਹੀਂ। ਸਤਿਗੁਰੂ ਦੀ ਅਮੀਰੀ ਵੇਖੋ। ਨਾਮ ਗਰੀਬ, ਆਪਣਾ ਮਨ ਗਰੀਬ ਹੈ, ਮਨ ਗਰੀਬ ਬਣਾ ਕੇ ਰੱਖੇ। ਅੱਗੇ ਕਹਿੰਦੇ ਐ ਭਾਉ ਕਰਮ ਕਰ ਜਮਸੀ ਸੇ ਕਰ ਪਾਕਟ ਦੇਖ। ਭਾਉ ਕਹਿੰਦੇ ਐ ਪ੍ਰੇਮ ਨੂੰ, ਪ੍ਰੇਮ ਨਾਲ ਕਹਿੰਦੇ ਜਿਨ੍ਹਾਂ ਨੇ ਕਰਮ ਕੀਤੇ ਐ ਤੇ ਉਹ ਉਹ ਆ ਸਾਰਾ ਕੁਝ, ਸਾਰੀ ਕਿਰਿਆ ਉਹਨਾਂ ਨੇ ਕੀਤੀ ਹੈ ਨਾ ਪ੍ਰੇਮ ਨਾਲ।
ਮਨ ਨੂੰ ਹਾਲੀ ਬਣਾ ਕੇ ਇਹ ਸਾਰੀ ਜਿਹੜਾ ਪ੍ਰਕਰਮ ਦੱਸਿਆ ਹੈ, ਕਹਿੰਦੇ ਇਹ ਸਾਰਾ ਕਰਕੇ ਪ੍ਰੇਮ ਨਾਲ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਹੈ, ਭਾਉ ਕਰਮ ਕਰ ਜੰਮ ਸੀ, ਉਹਨਾਂ ਦਾ ਜਿਹੜਾ ਉਹ ਨਾਮ ਦਾ ਬੀਜ ਸੀ ਜੰਮਿਆ ਹੈ, ਸੇ ਘਰ ਭਾਗਠ ਦੇਖ, ਉਹ ਭਾਗਾਂ ਵਾਲੇ ਘਰ ਘਰ ਨੂੰ ਵੇਖਣਾ ਕਰੋ। ਕਹਿੰਦੇ ਉਹ ਭਾਗਾਂ ਵਾਲਾ ਘਰ ਹੈ ਗੁਰੂ ਨਾਨਕ ਦਾ, ਉਹ ਭਾਗਾਂ ਵਾਲਾ, ਇਹ ਹਿਰਦੇ ਦੀ ਗੱਲ ਹੈ। ਉਹ ਭਾਗਾਂ ਵਾਲਾ ਹਿਰਦਾ ਬਣਿਆ ਸੀ ਭਗਤ ਰਵਿਦਾਸ ਮਹਾਰਾਜ ਜੀਆਂ ਦਾ, ਉਹ ਭਾਗਾਂ ਵਾਲਾ ਹਿਰਦਾ ਬਣਿਆ ਸੀ ਭਗਤ ਫਰੀਦ ਜੀ ਵਰਗਿਆਂ ਦਾ, ਉਹ ਭਾਗਾਂ ਵਾਲਾ ਘਰ ਬਣਿਆ ਸੀ ਸੂਰਦਾਸ ਵਰਗਿਆਂ ਦਾ। ਤੇ ਸਾਡਾ ਵੀ ਕਿਤੇ ਬਣੇ, ਉਹ ਤਾਂ ਬਣੇਗਾ ਜੇ ਕਿਤੇ ਅਸੀਂ ਏਦਾਂ ਗੁਰੂ ਨਾਨਕ ਸਾਹਿਬ ਦੀ ਚਾਲੀ ਚੱਲਾਂਗੇ। ਤੇ ਅੱਗੇ ਪਿਤਾ ਜੀ ਫਿਰ ਕਹਿੰਦੇ ਆ ਠੀਕ ਹੈ ਤੁਸੀਂ ਕਿਰਸਾਣੀ ਅੱਛਾ ਇਹ ਕੀਤੀ ਹੈ? ਕਹਿੰਦੇ ਹਾਂਜੀ। ਹੋਰ ਪਿਤਾ ਜੀ ਤੁਸੀਂ ਕੀ ਕਹਿੰਦੇ ਸੀ ਕਰ ਸਕਦੇ ਹੋ? ਕਹਿੰਦੇ ਮਾਇਆ ਕਮਾਉਣੀ ਹੈ, ਕੁਛ ਮਰਜ਼ੀ ਕਰ ਲਓ, ਹੱਟ ਹੈ ਆਪਣੀ, ਵਪਾਰ ਕੀਤਾ ਜਾ ਸਕਦਾ ਹੈ, ਜਿਹਨੇ ਕਰਨਾ ਹੈ ਉਹਨੇ ਬੜਾ ਕੁਛ ਕਰ ਲੈਣਾ। ਪਿਤਾ ਜੀ ਕਹਿੰਦੇ ਆ। ਅੱਗੇ ਸਤਿਗੁਰੂ ਫਿਰ ਉਚਾਰਦੇ ਆ, ਕਹਿੰਦੇ ਬਾਬਾ ਮਾਇਆ ਸਾਥ ਨਾ ਹੋਏ। ਕਹਿੰਦੇ ਮਾਇਆ ਨੇ ਤਾਂ ਸਾਥ ਹੀ ਨਹੀਂ ਜਾਣਾ। ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਏ। ਇਹ ਮਾਇਆ ਨੇ ਤੇ ਸਾਰੇ ਮੋਹੇ ਹੋਏ ਆ, ਮਾਇਆ ਦੇ ਜਾਲ ਤਾਂ ਸਾਰੇ ਫਸੇ ਹੋਏ ਐ, ਕੋਈ ਵਿਰਲਾ ਹੈ ਜਿਹਨੂੰ ਪਛਾਣ ਹੁੰਦੀ ਹੈ। ਵਿਰਲਿਆਂ ਨੂੰ ਕਹਿੰਦੇ ਪਛਾਣ ਹੁੰਦੀ ਹੈ। ਹਾਨ ਹਟ ਕਰ ਆਰਜਾ ਸਚ ਨਾਮ ਕਰ ਵਥ। ਕਹਿੰਦੇ ਜੇ ਤੁਸੀਂ ਕਹਿੰਦੇ ਹੋ ਨਾ ਵੀ ਹੱਟ ਬਣਾ ਲੈ, ਹਾਨ ਕਹਿੰਦੇ ਆ ਗੁਜ਼ਰ ਜਾਣ ਨੂੰ। ਕਹਿੰਦੇ ਹਾਨ ਹੱਟ ਕਰ ਆਰਜਾ, ਆਰਜਾ ਕਹਿੰਦੇ ਉਮਰ ਨੂੰ। ਤੇ ਜੇ ਮੈਂ ਕਹਿੰਦੇ ਆਪਣੇ ਅੰਦਰ ਦੀ ਹੱਟ ਨੂੰ ਸੋਹਣੀ ਬਣਾਵਾਂ, ਹੁਣ ਇਹਨੇ ਤਾਂ ਬੀਤ ਜਾਣਾ ਹੈ, ਪਰ ਸਮੇਂ ਦੇ ਨਾਲ ਨਾਲ ਕਹਿੰਦੇ ਆਹ ਹੱਟ ਹੈ ਜਿਹੜੀ ਕੰਮ ਆਏਗੀ। ਸਰੀਰ ਦੀ ਹੱਟੀ ਹੈ ਕਹਿੰਦੇ, ਜ਼ਿੰਦਗੀ ਦੇ ਹਰ ਸਵਾਸ ਨਾਲ ਉਹ ਹਰੀ ਦਾ ਨਾਮ ਹੈ ਜਿਹੜਾ, ਉਹਨੂੰ ਸੌਦਾ ਬਣਾਉਣਾ ਹੈ। ਆ ਸਰੀਰ ਨੂੰ ਹੱਟੀ ਬਣਾ ਕੇ ਤੇ ਨਾਮ ਨੂੰ ਸੌਦਾ ਬਣਾਉਣਾ ਹੈ। ਮੈਂ ਨਾਮ ਵੇਚਣਾ ਹੈ, ਨਾਮ ਦੇਣਾ ਹੈ ਲੋਕਾਂ ਨੂੰ, ਨਾਮ ਵੰਡਣਾ ਹੈ। ਸੁਰਤ ਸੋਚ ਕਰ ਭਾਂਡ ਸਾ, ਤਿਸ ਵਿੱਚ ਤਿਸ ਨੋ ਰਖ।
ਤੇ ਜਿਵੇਂ ਕਹਿੰਦੇ ਦੁਕਾਨਾਂ ਦੇ ਉੱਤੇ, ਹੱਟਾਂ ਦੇ ਉੱਤੇ ਭਾਂਡਿਆਂ ਦੀ ਕਤਾਰ ਲੱਗੀ ਹੁੰਦੀ ਹੈ, ਭਾਂਡ ਸਾਲ, ਉਵੇਂ ਕਹਿੰਦੇ ਆਪਣੀ ਸੁਰਤ ਦੇ ਵਿੱਚ ਸੁਰਤ ਸੋਚ, ਆਪਣੀ ਸੁਰਤ ਦੇ ਵਿੱਚ ਕਹਿੰਦੇ ਉਦਾਂ ਭਾਂਡਿਆਂ ਦੀ ਕਤਾਰ ਵਾਂਗੂ ਕਹਿੰਦੇ ਹਰੀ ਦੇ ਨਾਮ ਦਾ ਸੌਦਾ ਬਣਾ ਕੇ ਰੱਖਣਾ। ਵਣਜਾਰਿਆਂ ਸਿਉ ਵਣਜ ਕਰ ਲੈ ਲਾਹਾ ਮਨ ਹਸ। ਉਹ ਵਣਜਾਰੇ ਅਸਲੀ ਵਣਜਾਰੇ, ਜਿਹੜੇ ਵਣਜਾਰੇ ਨਾਮ ਦੇ ਵਪਾਰੀ ਨੇ, ਜਿਹੜੇ ਹਰ ਕੇ ਨਾਮ ਕੇ ਵਪਾਰੀ, ਜਿਹੜੇ ਉਸ ਹਰੀ ਦੇ ਨਾਮ ਦੇ ਵਪਾਰੀ ਨੇ, ਕਹਿੰਦੇ ਉਹਨਾਂ ਵਣਜਾਰਿਆਂ ਨਾਲ ਵਣਜ ਕਰੀਏ ਫਿਰ ਫਾਇਦਾ ਹੈ। ਅੱਗੇ ਸਤਿਗੁਰੂ ਕਹਿੰਦੇ ਐ, ਸੁਣ ਸ਼ਾਸਤ ਸੌਦਾਗਰੀ ਸਤ ਘੋੜੇ ਲੈ ਚੱਲ। ਇੱਥੇ ਪਿਤਾ ਜੀ ਨੇ ਕਿਹਾ ਸੀ, ਕਹਿੰਦੇ ਚਲੋ ਇਹ ਵੀ ਠੀਕ ਹੈ, ਹੋਰ ਬੜਾ ਕੁਛ ਹੈ ਕਰਨ ਨੂੰ। ਆ ਲੋਕ ਵੇਖੋ ਕਹਿੰਦੇ ਘੋੜਿਆਂ ਦਾ ਵਪਾਰ ਕਰਦਾ ਹੈ, ਕੋਈ ਕਿਸੇ ਤਰੀਕੇ ਦਾ ਵਪਾਰ ਕਰਦਾ ਹੈ, ਕਿੱਡੇ ਵੱਡੇ ਸੌਦਾਗਰ ਨੇ, ਕਿੱਡੇ ਵੱਡੇ ਸ਼ਾਹੂਕਾਰ ਬਣੇ ਫਿਰਦੇ ਐ, ਅਮੀਰ ਬਣੇ ਫਿਰਦੇ ਐ ਕੰਮ ਕਰਕੇ। ਫਿਰ ਸਤਿਗੁਰੂ ਜੀ ਜਵਾਬ ਦਿੰਦੇ ਆ, ਕਹਿੰਦੇ ਸੁਣ ਸ਼ਾਸਤ ਸੌਦਾਗਰੀ ਸਤ ਘੋੜੇ ਲੈ ਚੱਲ। ਕਹਿੰਦੇ ਪਿਤਾ ਜੀ ਅਸੀਂ ਉਹ ਸੌਦਾਗਰ ਹਾਂ ਜਿਹੜੇ ਸੱਤ ਦੇ ਘੋੜੇ ਲੈ ਕੇ ਚੱਲਦੇ ਹਾਂ। ਆਪਣੇ ਸੱਚ ਨੂੰ ਸੱਚ ਦਾ ਘੋੜਾ ਕਹਿੰਦੇ, ਉਹ ਅਸੀਂ ਲੈ ਕੇ ਚੱਲਦੇ ਹਾਂ, ਉਹਦਾ ਵਪਾਰ ਕਰਨਾ ਹੈ। ਖਰਚ ਬੰਨ ਚੰਗਿਆਈਆਂ ਮਤ ਮਨ ਜਾਣੈ ਕੱਲ, ਚੰਗਿਆਈਆਂ ਨਾਲ ਖਰਚਾ ਬੰਨਣਾ ਨਾਲ। ਚੰਗੇ ਕਰਮਾਂ ਨੂੰ ਆਪਣੇ ਮਨ ਦੇ ਵਿੱਚ ਧਾਰ ਕੇ ਕਹਿੰਦੇ ਜਿਹਨੇ ਕੰਮ ਆਉਣਾ ਹੈ। ਨਿਰੰਕਾਰ ਕੈ ਦੇਸ ਜਾਹੇ ਤਾਂ ਸੁਖ ਲਹੈ ਮਹੱਲ। ਉਹ ਹਰੀ ਪ੍ਰਮਾਤਮਾ ਦੇ ਦੇਸ਼ ਵਿੱਚ ਜਾ ਕਰਕੇ ਤਾਂ ਸੁਖ ਦੀ ਪ੍ਰਾਪਤੀ ਹੋਏਗੀ। ਲਾਏ ਚਿੱਤ ਕਰ ਚਾਕਰੀ ਮਨ ਨਾਮ ਕਰ ਕੰਮ। ਫਿਰ ਅੱਗੇ ਪਿਤਾ ਜੀ ਕਹਿੰਦੇ ਸੀ, ਕਹਿੰਦੇ ਕਿਸੇ ਦੀ ਚਾਕਰੀ ਕੀਤੀ ਜਾ ਸਕਦੀ ਹੈ, ਕਿਸੇ ਦੀ ਨੌਕਰੀ ਕੀਤੀ ਜਾ ਸਕਦੀ ਹੈ। ਲੋਕ ਚੰਗੀਆਂ ਤਨਖਾਹਾਂ ਲੈ ਕੇ, ਚੰਗਾ ਭਾੜਾ ਲੈ ਕੇ, ਉਸ ਸਮੇਂ ਦੇ ਬੋਲੇ ਸੀ ਭਾੜਾ ਲੈਣਾ, ਤੇ ਕਹਿੰਦੇ ਚੰਗਾ ਭਾੜਾ ਲੈ ਕੇ ਤੁਸੀਂ ਕਿਤੇ ਨੌਕਰੀ ਕਰ ਸਕਦੇ ਹੋ। ਜਿਵੇਂ ਅਸੀਂ ਕਹਿੰਦੇ ਰਾਏ ਬੁਲਾਰ ਦੇ ਘਰ ਨੌਕਰੀ ਕਰਦੇ ਹਾਂ, ਪਟਵਾਰੀ ਦੀ ਨੌਕਰੀ ਹੈ ਸਾਡੀ, ਇਸ ਤਰੀਕੇ ਦੇ ਨਾਲ ਨੌਕਰੀ ਕੀਤੀ ਜਾ ਸਕਦੀ ਹੈ, ਤੁਹਾਨੂੰ ਕਿਤੇ ਚੰਗੀ ਨੌਕਰੀ ਤੇ ਰਖਵਾ ਦਿਆਂਗੇ। ਪਰ ਗੁਰੂ ਸਾਹਿਬ ਕਹਿੰਦੇ ਲਾਏ ਚਿੱਤ ਕਰ ਚਾਕਰੀ ਮਨ ਨਾਮ ਕਰ ਕੰਮ। ਕਹਿੰਦੇ ਇੱਕੋ ਇੱਕ ਨਾਮ ਦੀ ਚਾਕਰੀ ਕਰਨੀ ਹੈ ਪਿਤਾ ਜੀ। ਬੰਨ ਬਦੀਆਂ ਕਰ ਧਾਵਣੀ ਤਾ ਕੋ ਆਖੈ ਧੰਨ।
ਬਦੀਆਂ ਨੂੰ ਰੋਕ ਕੇ ਕਹਿੰਦੇ ਬੰਨ ਬਦੀਆ, ਬਦੀਆਂ ਨੂੰ ਭੈੜਿਆਂ ਕਰਮਾਂ ਨੂੰ ਰੋਕ ਕੇ ਕਹਿੰਦੇ। ਧਾਵਣੀ ਕਹਿੰਦੇ ਐ ਨੌਕਰੀ ਦੇ ਵਾਸਤੇ ਭੱਜ ਦੌੜ ਕਰਨੀ, ਕਿਸੇ ਵੀ ਕਰਮ ਦੇ ਵਿੱਚ ਭੱਜ ਦੌੜ ਕਰਨੀ। ਬੰਦਾ ਭੱਜਿਆ ਫਿਰਦਾ ਰਹਿੰਦਾ ਨਾ ਵੀ ਆਹ ਕੰਮ ਵੀ ਮੇਰਾ ਬਣ ਜੇ, ਆਹ ਕੰਮ ਵੀ ਮੇਰਾ ਬਣ ਜੇ। ਕਹਿੰਦੇ ਪਿਤਾ ਜੀ ਬਦੀਆਂ ਨੂੰ ਬੰਨ ਲਾ ਕੇ ਰੋਕ ਕਰਕੇ ਕਹਿੰਦੇ ਜੇ ਕੋਈ ਘਾਲਣਾ ਘਾਲਦਾ ਹੈ ਨਾ, ਧਾਵਣੀ ਕਰਦਾ ਹੈ, ਭੱਜ ਦੌੜ ਕਰਦਾ ਹੈ, ਉਹ ਕਹਿੰਦੇ ਧੰਨ ਅਖਵਾਉਂਦਾ ਹੈ, ਤਾਂ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ ਚੜੈ ਚਵਗਣ ਵੰਨ। ਫਿਰ ਕਹਿੰਦੇ ਜਦੋਂ ਆ ਸਾਰਾ ਕੁਝ ਕਰਦੇ ਆ ਨਾ, ਫਿਰ ਖੇੜਾ ਨੇੜੇ ਲੱਗਦਾ ਹੈ। ਨਾਨਕ ਵੇਖੈ ਨਦਰ ਕਰ, ਉਹ ਜਦੋਂ ਨਦਰ ਕਰਕੇ ਵੇਖਦਾ ਹੈ ਨਾ ਪ੍ਰਮਾਤਮਾ, ਫਿਰ ਕਹਿੰਦੇ ਚੜੈ ਚਵਗਣ ਵੰਨ, ਫਿਰ ਚੌਗਣਾ ਰੰਗ ਚੜ ਜਾਂਦਾ ਹੈ। ਚਵੱਗਣ ਕਹਿੰਦੇ ਚੌਗੁਣਾ। ਇੱਕ ਆਪਾਂ ਕਹਿ ਦਿੰਦੇ ਆ ਨਾ ਦੁੱਗਣਾ, ਤਿੱਗਣਾ, ਚੌਗਣਾ, ਉਹਨੂੰ ਕਿਹਾ ਚਵੱਗਣ। ਫਿਰ ਚੜੈ ਚਵੱਗਣ ਬੰਨ, ਚਵੱਗਣਾ ਰੰਗ ਕਹਿੰਦੇ ਚੜ ਜਾਂਦਾ ਜਦੋਂ ਬੰਦਾ ਇਸ ਤਰੀਕੇ ਦੇ ਨਾਲ ਚੱਲ ਚੱਲਣਾ ਕਰਦਾ ਹੈ, ਆਪਣੇ ਜੀਵਨ ਨੂੰ, ਆਪਣੀ ਸੁਰਤ ਨੂੰ, ਬਿਰਤੀ ਨੂੰ ਇਸ ਤਰੀਕੇ ਨਾਲ ਜਦੋਂ ਕੋਈ ਚਲਾਉਂਦਾ ਹੈ, ਫਿਰ ਕਹਿੰਦੇ ਚੌਗੁਣਾ ਰੰਗ ਚੜ ਜਾਂਦਾ। ਪਿਤਾ ਜੀਆਂ ਨੇ ਜਦੋਂ ਇਹ ਸਾਰਾ ਸ਼ਬਦ ਪਿਤਾ ਜੀਆਂ ਦੇ ਗੁਰੂ ਨਾਨਕ ਸਾਹਿਬ ਜੀਆਂ ਨੇ ਕਲਿਆਣ ਦਾਸ ਮਹਿਤਾ ਜੀਆਂ ਦੇ ਅੱਗੇ ਜਦੋਂ ਇਹ ਸਾਰਾ ਸ਼ਬਦ ਰੱਖਿਆ ਨਾ, ਬੋਲ ਕੇ ਸੁਣਾਇਆ, ਅਰਥ ਕਰਕੇ ਸੁਣਾਏ, ਪਿਤਾ ਕਲਿਆਣ ਦਾਸ ਜੀ ਹੈਰਾਨ ਹੋ ਗਏ। ਪਰ ਥੋੜੇ ਸਮੇਂ ਤੱਕ ਉਹ ਰਹਿੰਦਾ ਸੀ ਅਸਰ, ਫਿਰ ਫੇਰ ਮਾਇਆ ਪੈ ਜਾਂਦੀ ਸੀ। ਫਿਰ ਉਹੀ ਪੁੱਤਰ ਵੀ ਸਾਡਾ ਪੁੱਤਰ ਹੀ ਹੈ, ਫਿਰ ਉਦਾਂ ਸਮਝਣ ਲੱਗ ਪੈਂਦੇ ਸੀ। ਤੇ ਇਹਦੇ 'ਚ ਕੋਈ ਉਹ ਨਹੀਂ ਭਾਈ, ਸਤਿਗੁਰਾਂ ਨੇ ਮਾਇਆ ਆਪਣੀ ਪਾਈ ਹੋਈ ਸੀ, ਕਿਉਂਕਿ ਜੇ ਪਛਾਣ ਲੈਂਦੇ ਫਿਰ ਉਹ ਬਹਾਨੇ ਨਹੀਂ ਸੀ ਬਣਨੇ। ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਕਿਵੇਂ ਫਿਰ ਪਿਤਾ ਕਲਿਆਣ ਦਾਸ ਜੀਆਂ ਨੂੰ ਇਸ ਸ਼ਬਦ ਦੇ ਬਾਰੇ ਸਮਝਾਇਆ, ਇਹ ਆਪਾਂ ਸਾਂਝ ਪਾਈ ਹੈ। ਕੱਲ ਨੂੰ ਵਿਚਾਰ ਆਏਗੀ ਕਥਾ ਅੱਗੇ ਪੰਡਤ ਹਰਦਾਸ ਦੀ, ਕਿਸ ਤਰੀਕੇ ਦੇ ਨਾਲ ਫਿਰ ਉਹਦਾ ਉਹਨੂੰ ਤਾਰਦੇ ਆ ਸਤਿਗੁਰੂ, ਉਹਦਾ ਭਲਾ ਕਰਦੇ ਆ। ਸੁਣ ਸੁਣ ਕੇ ਤੇ ਸਮਝ ਕੇ ਆਪਾਂ ਸਾਰਿਆਂ ਨੇ ਲਾਹੇ ਲੈਣੇ ਆ। ਸੋ ਰੋਜ਼ ਹਰ ਰੋਜ਼ ਸਤਿਗੁਰਾਂ ਦੀ ਪਾਵਨ ਇਤਿਹਾਸ ਦੀ ਵਿਚਾਰ ਚੱਲ ਰਹੀ ਹੈ, ਜਿੱਥੋਂ ਤੱਕ ਆਵਾਜ਼ ਜਾਂਦੀ ਹੈ ਆਪ ਜੀ ਲਾਹਾ ਲੈ ਸਕਦੇ ਹੋ।
ਇੱਕ ਹੋਰ ਬੇਨਤੀ ਵਿੱਚ ਹੀ ਕਰ ਦਈਏ ਕਿ ਆਪਣਾ ਚੈਨਲ ਵੀ ਹੈ YouTube ਦੇ ਉੱਤੇ, ਜਿਹਦੇ ਤੇ ਹਰ ਰੋਜ਼ ਇਹ ਜੋ ਕਥਾ ਵਿਚਾਰ ਹੁੰਦੀ ਹੈ ਉਹ ਪੈਂਦੀ ਹੈ, ਤੇ ਉੱਥੋਂ ਵੀ ਆਪ ਜੀ ਜਾ ਕੇ ਸੁਣ ਸਕਦੇ ਹੋ। ਜਿਹੜਾ ਕੋਈ ਨਹੀਂ ਆ ਸਕਦਾ, ਕੰਮਕਾਰ ਦੇ ਵਿੱਚ ਰੁੱਝਿਆ ਰਹਿੰਦਾ ਹੈ, ਉਹ ਭਾਈ ਆਪ ਜੀ ਆਨਲਾਈਨ YouTube ਦੇ ਉੱਤੇ ਵੀ ਕਥਾ ਵਿਚਾਰ ਇਹੋ ਸਰਵਣ ਕਰ ਸਕਦੇ ਹੋ। ਹੋਰ ਵੀ ਜਿਹੜੇ ਆਪਣੇ ਕੋਈ ਕਥਾ ਕੀਰਤਨ ਦਾ ਸਮਾਗਮ ਹੁੰਦੇ ਆ, ਪ੍ਰੋਗਰਾਮ ਹੁੰਦੇ ਆ, ਉਹ ਉਸ ਚੈਨਲ ਤੇ ਆਪਣੇ ਤੇ ਪੈਂਦੇ ਰਹਿੰਦੇ ਆ। ਗੁਰਮਤਿ ਵਿਚਾਰ ਕਰਕੇ ਚੈਨਲ ਹੈ, ਪੰਜਾਬੀ ਦੇ ਵਿੱਚ ਆਪ ਜੀ ਭਰੋਗੇ ਤਾਂ ਉਹਦੇ ਵਿੱਚ ਆ ਜਾਣਾ, ਸੋ ਉੱਥੋਂ ਵੀ ਆਪ ਜੀ ਸਰਵਣ ਕਰ ਸਕਦੇ ਹੋ। ਆਓ ਅਰਦਾਸਾਂ ਨਾਲ ਜੁੜੀਏ, ਉਸ ਤੋਂ ਬਾਅਦ ਪਾਵਨ ਹੁਕਮ ਸਤਿਨਾਮ ਵਾਹਿਗੁਰੂ ਕਰਦਿਆਂ ਕਰੋ ਕਰੀ ਚਾਲੇ ਪਾਉਣੇ। ਗੁਰੂ ਸਾਹਿਬ ਜੀਆਂ ਦੇ ਪਾਵਨ ਸ਼ਬਦ, ਸਤਿਗੁਰਾਂ ਦੇ ਪਾਵਨ ਇਤਿਹਾਸ ਦੀ ਵਿਚਾਰ ਕਰਦੇ ਹਾਂ। ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ, ਸਤਿਗੁਰੂ ਔਰ ਸੰਗਤ ਬਖਸ਼ਣਯੋਗ ਹੈ, ਬਖਸ਼ ਲੈਣਾ ਜੀ। ਭੁੱਲਾਂ ਨਾ ਚਿਤਾਰਨੀਆਂ। ਗੱਜ ਵੱਜ ਕੇ ਸ਼ਲੋਕ ਵਿੱਚ ਬੋਲੋ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ, ਖਿਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ, ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧਿਆ।